ਆਪਾਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਸਵਾਲ ਰੱਖਦੇ ਆ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਅਸੀਂ ਪਰਮਾਤਮਾ ਦੇ ਪ੍ਰਕਾਸ਼ ਦੇ ਲਈ ਅੰਦਰੋਂ ਸਚਿਆਰ ਕਿਦਾਂ ਹੋਈਏ? ਸਾਡੇ ਅਤੇ ਰੱਬ ਦੇ ਵਿਚਕਾਰ ਜੋ ਕੂੜ ਦੀ ਕੰਧ ਹੈ, ਅਸੀਂ ਬਣਾ ਲਈ ਹਉਮੈ ਦੀ ਕੰਧ ਅਸੀਂ ਬਣਾਈ, ਉਹ ਪਾਲ ਜਿਹੜੀ ਹੈ ਕੂੜ ਦੀ, ਉਹ ਕਿਵੇਂ ਟੁੱਟੇ? ਆਪ ਹੀ ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਹਉਮੈ ਦੀ ਕੰਧ, ਇਹ ਕੂੜ ਦੀ ਕੰਧ ਉਦੋਂ ਟੁੱਟਦੀ ਹੈ ਜਦੋਂ ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ। ਪਰ ਉਹਦੇ ਹੁਕਮ ਦੀ ਸਮਝ ਵੀ ਤੇ ਸਾਨੂੰ ਉਦੋਂ ਹੀ ਪੈਣੀ ਹੈ ਜਦੋਂ ਅਸੀਂ ਗੁਰ ਸ਼ਬਦ ਦੇ ਨਾਲ ਜੁੜਦੇ ਹਾਂ, ਬਾਣੀ ਦੇ ਨਾਲ ਜੁੜਦੇ ਹਾਂ, ਗੁਰੂ ਦੀ ਸਿੱਖਿਆ ਦੇ ਨਾਲ ਜੁੜਦੇ ਹਾਂ। ਤੇ ਗੁਰੂ ਦੀ ਸਿੱਖਿਆ ਗੁਰੂ ਦੀ ਬਾਣੀ ਦੇ ਅੰਦਰ ਹੈ। ਤਾਂ ਜਦੋਂ ਬਾਣੀ ਦਾ ਸਾਡੇ ਦਿਲ ਦੇ ਵਿੱਚ, ਸਾਡੇ ਚਿੱਤ ਦੇ ਵਿੱਚ ਵਾਸਾ ਹੋ ਜਾਂਦਾ ਹੈ, ਸਾਡੇ ਅਤੇ ਰੱਬ ਦੇ ਵਿਚਕਾਰ ਜਿਹੜੀ ਅਸੀਂ ਖੁਦ ਹੀ ਇੱਕ ਹਉਮੈ ਦੀ ਦੀਵਾਰ ਖੜੀ ਕਰ ਲਈ ਹੈ, ਉਹ ਦੀਵਾਰ ਬਾਣੀ ਦੇ ਪ੍ਰਤਾਪ ਸਦਕਾ ਢਹਿ ਢੇਰੀ ਹੋ ਜਾਂਦੀ।